ਮੁੰਡੇ ਕੁੜੀਆਂ ਨੂੰ, ਚਾਹੇ ਉਹ ਮਾਵਾਂ ਨੇ, ਗੁਰੂਆਂ ਪੀਰਾਂ ਨੂੰ, ਜਿਹੜੀ ਇਹ ਪੰਜਾਬ ਦੀ ਧਰਤੀ ਹੈ, ਸਾਡੇ ਗੁਰੂਆਂ ਪੀਰਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਪਰ ਸਾਡੇ ਜਿਹੜੇ ਮੁੰਡੇ ਕੁੜੀਆਂ ਨੇ ਇਹ ਕਿੱਧਰ ਨੂੰ ਜਾ ਰਹੇ ਨੇ? ਇੰਸਟਾਗ੍ਰਾਮ ਤੇ ਛੋਟੇ ਛੋਟੇ ਕੱਪੜੇ ਪਾ ਕੇ ਵਾਇਰਲ ਲਈ ਮਤਲਬ ਹੋ ਜਾਂਦੇ ਨੇ, ਮੁੰਡੇ ਕੁੜੀਆਂ ਬਣ ਰਹੇ ਨੇ, ਕੁੜੀਆਂ ਮੁੰਡੇ ਬਣ ਰਹੇ ਨੇ।
ਹਾਂ, ਇਹ ਤਾਂ ਮੈਂ ਅਹ, ਇੱਕ ਨਾ ਮੈਂ ਪਹਿਲਾਂ ਵੀ ਡਿਸਕਸ਼ਨ ਕੀਤੀ ਸੀ।
ਹੂੰ
ਇਹ ਮੈਂ ਤੁਹਾਨੂੰ ਦੱਸਦੀ ਹਾਂ, ਸੋਸ਼ਲ ਆਪਾਂ ਆਪਾਂ ਕੰਮ ਕਰਦੇ ਹਾਂ, ਆਪਾਂ ਨੂੰ ਪਤਾ ਹੈ ਕਿ ਮਸਾਲੇ ਬਿਨਾਂ ਕੋਈ ਚੀਜ਼ ਵਾਇਰਲ ਨਹੀਂ ਹੁੰਦੀ।
ਹੂੰ ਜੀ।
ਅੱਜ ਕੱਲ੍ਹ ਇਹ ਬੱਚੇ ਬੱਚੇ ਨੂੰ ਪਤਾ ਹੈ।
ਹੂੰ
ਆਪਾਂ ਇਹਦੇ 'ਚ ਕੋਈ ਲੁਕੋ ਨਹੀਂ ਰੱਖ ਸਕਦੇ ਕਿ ਅਸੀਂ ਮਤਲਬ ਹੁਣ ਤੁਸੀਂ ਇੱਕ ਪਾਸੇ ਕਿਸੇ ਦਾ ਘਰੇਲੂ ਕਲੇਸ਼ ਚਲਾ ਦਿਓ ਤੇ ਦੂਜੇ ਪਾਸੇ ਕੋਈ ਪੰਜਾਬ ਪੱਖੀ ਬਹੁਤ ਨੌਲੇਜ ਵਾਲੀ ਰਿਪੋਰਟ ਚਲਾ ਦਿਓ, ਤੇ ਵਿਊ ਕਿਹਨੂੰ ਵੱਧ ਹੋਣਗੇ?
ਹੂੰ ਜੀ। ਹੂੰ
ਜਿਹੜਾ ਪਰਿਵਾਰਕ ਕਲੇਸ਼ ਹੋਇਆ।
ਹੂੰ
ਲੋਕਾਂ ਨੂੰ ਦਿਲਚਸਪੀ ਵੱਧ ਕਾਹਦੇ 'ਚ ਹੈ? ਲੋਕਾਂ ਦੇ ਪਰਿਵਾਰਾਂ 'ਚ, ਲੋਕਾਂ ਦੇ ਘਰਾਂ 'ਚ।
ਹੂੰ ਹੂੰ
ਗੱਲ ਤੇ ਉਸ ਚੀਜ਼ ਦੀ ਹੈ।
ਹੂੰ
ਇਹਨਾਂ ਨੂੰ ਵੀ ਪਤਾ ਹੈ ਵੀ ਜੇ ਅਸੀਂ ਲੋਕਾਂ ਨੂੰ ਮਸਾਲਾ ਦੇਵਾਂਗੇ ਤੇ ਅਸੀਂ ਡਿਫਰੈਂਟ ਕੀ ਕਰੀਏ, ਅਸੀਂ ਵੱਖਰਾ ਕੀ ਕਰੀਏ।
ਹੂੰ ਹੂੰ
ਇੱਕ ਲਾਈਨ ਹੈ ਕਿ ਜੇ ਤੁਸੀਂ ਇਸ ਦੌੜ ਚੋਂ ਅੱਗੇ ਲੰਘਣਾ ਹੈ ਤੇ ਤੁਹਾਨੂੰ ਕੁਝ ਵੱਖਰਾ ਕਰਨਾ ਪਊਗਾ। ਹੁਣ ਵੱਖਰਾ ਐ ਨਹੀਂ ਕਿਹਾ ਸੀ ਵੀ ਤੁਸੀਂ ਪੰਜਾਮੇ ਲਾ ਕੇ ਸਲਵਾਰਾਂ ਪਾ ਲਓ, ਵੱਖਰਾ ਇਉਂ ਨਹੀਂ ਕਿਹਾ ਸੀ ਵੀ ਤੁਸੀਂ ਪਰਸ ਚੁੱਕ ਲਓ, ਵੱਖਰਾ ਐ ਨਹੀਂ ਕਿਹਾ ਸੀ ਕਿ ਤੁਸੀਂ ਮੇਕਅਪ ਕਰ ਕਰਕੇ ਮੁੰਡੇ ਉੱਥੇ ਤਰ੍ਹਾਂ ਤਰ੍ਹਾਂ ਦੇ ਐਕਸ਼ਨ ਕਰਦੇ ਫਿਰੋ, ਤੇ ਨਾ ਹੀ ਕੁੜੀਆਂ ਨੂੰ ਇਹ ਗੱਲ ਕਹੀ ਸੀ ਵੀ ਤੁਸੀਂ ਕੁੜੀਆਂ ਵਿਆਹ ਲਿਆਇਓ।
ਜੀ। ਹੂੰ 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 ਜੀ।
ਠੀਕ ਹੈ, ਅੱਗੋਂ ਇਹਨਾਂ ਨੂੰ ਸਵਾਲ ਕਰੋ, ਮਤੀ ਇੰਨੀ ਵੱਜੀ ਹੋਈ ਹੈ, ਜਿਹਦਾ ਦਿਮਾਗ ਖਰਾਬ ਹੋ ਗਿਆ ਨਾ ਉਹਦਾ ਕੁਝ ਨਹੀਂ ਹੋ ਸਕਦਾ।
ਹੂੰ ਜੀ ਜੀ।
ਅਖੇ ਨਾ ਘਸੁੰਨ ਮਾਰਦਾ ਤੇ ਨਾ ਲੱਤ ਮਾਰਦਾ, ਮੌਲਾ ਜਦੋਂ ਮਾਰਦਾ ਏ ਮੱਤ ਮਾਰਦਾ। ਇਹਨਾਂ ਲੋਕਾਂ ਦੀ ਮੱਤ ਵੱਜੀ ਹੋਈ ਹੈ।
ਜੀ।
ਇਹਨਾਂ ਨਾਲ ਜਿੰਨਾ ਮਰਜ਼ੀ ਮੱਥਾ ਮਾਰ ਲਓ, ਇਹਨਾਂ ਨੂੰ ਸਮਝ ਹੀ ਨਹੀਂ ਆਉਣਾ।
ਹੂੰ ਜੀ।
ਇਹਨਾਂ ਨੂੰ ਸਮਝ ਕਿੱਦਣ ਆਉਣਾ? ਜਦੇ ਇਹਨਾਂ ਦੇ ਚੰਗੀ ਲੱਤ ਵੱਜੀ, ਜਦੇ ਇਹਨਾਂ ਨੂੰ ਪਤਾ ਲੱਗਿਆ ਨਾ ਵੀ ਜ਼ਿੰਦਗੀ ਜਿਉਣ ਵਾਸਤੇ ਕੱਲਾ ਪੈਸਾ ਜ਼ਰੂਰੀ ਨਹੀਂ ਹੈਗਾ, ਰਿਸ਼ਤੇ ਵੀ ਬੜੇ ਜ਼ਰੂਰੀ ਹੈ।
ਹੂੰ ਹੂੰ।